ਦੋਸਤੋ, ਆਹ ਬੰਦੇ ਨੇ ਸ਼ਰਤ ਲਾਈ ਸਾਡੇ ਨਾਲ ਪੰਜ ਸੱਤ ਇੱਟਾਂ ਖੜੀਆਂ ਕਰਨ ਦੀ, ਇੱਕੇ ਬੰਨੇ ਡੱਬੀ ਕਰਕੇ। ਰੁਪਈਏ 200-200 ਦੀ ਸ਼ਰਤ ਆ ਤੇ ਭਰਾ ਨੂੰ ਟਾਈਮ ਦਿੱਤਾ ਜਾਊ 3 ਮਿੰਟਾਂ ਦਾ। 3 ਦਾ ਨਾ? ਆਂਹਦਾ ਅੱਗੇ ਇਹਨੇ ਕੀਤੀਆਂ 2 ਮਿੰਟਾਂ 'ਚ ਖੜੀਆਂ, ਪਰ ਫੇਰ ਵੀ ਅਸੀਂ 3 ਮਿੰਟ ਟਾਈਮ ਦੇਵਾਂਗੇ ਇਹਨੂੰ। ਇਹਨੇ ਕੀਤੀਆਂ ਸੀ ਤੇ ਨਾਲ ਆਕਾਸ਼ ਆ, ਆਕਾਸ਼ ਕਹਿੰਦਾ ਚਾਚਾ 200 ਰੁਪਈਆ ਇਨਾਮ ਵਜੋਂ ਦੇਣਾ ਇਹਨੂੰ ਆਪਾਂ। ਤੇ ਚਾਹ ਪੀ ਲੈਂਦਾ ਤੇ ਵੇਹਨੇ ਆਪਾਂ ਅਗਲਾ ਸਮਾਂ ਇਹਦਾ। ਆਹ ਵੇਖੋ ਵੀ, ਆਹ ਪਹਿਲਾਂ ਹੀ ਲੱਗ ਪਏ ਸ਼ੁਰੂ ਕਰ। ਇੱਧਰ ਵੇਖੋ, ਚਾਰ ਲਾ ਤੀਆਂ ਨਾ। ਕਿੰਨੀ ਮਿੱਟੀ ਪਾਈ ਵਿੱਚ?
ਮਿੱਟੀ।
ਚਾਰ ਇੱਟਾਂ ਲਾ ਤੀਆਂ। ਭੇਜੇ ਵੀਰ ਆ ਭਈ, ਤੈਨੂੰ 3 ਮਿੰਟ ਦਾ ਸਮਾਂ ਦਿੱਤਾ, ਕਿੱਥੇ ਲਾਉਣੀਆਂ ਤੂੰ?
ਇਹ ਹੁੰਦੀਆਂ ਨਹੀਂ ਇੱਟਾਂ ਕੁੜੀ ਹੋ ਗਈਆਂ। ਅੱਗੇ ਲੱਗ ਗਿਆ ਟੋਣਾ ਤੇ ਹੁਣ ਤੇ ਨਹੀਂ ਲੱਗਦਾ।
ਨਹੀਂ ਨਹੀਂ, ਲਾ ਤੂੰ ਟੋਣਾ, ਫੇਰ ਲਾ ਲੈਣਾ।
ਉਹ ਤੇ ਟੋਣਾ ਨਹੀਂ ਲੱਗਣਾ।
ਆਹ ਕਰਤੀਆਂ ਸ਼ੁਰੂ, ਇੱਧਰ ਨੂੰ ਮੇਰੇ ਵੱਲ ਨੂੰ। ਚੱਲ ਉੱਧਰ ਮੈਂ ਹੋ ਜਾਣਾ, ਚੱਲ ਠੀਕ ਆ, ਠੀਕ ਆ, ਠੀਕ ਆ।
ਓ ਬਾਬਾ ਵੀਰ ਸਿਆਂ, ਮੇਰਾ ਕਰੀ ਲੱਖ ਦਾਤਾ ਲਾਲਾ ਵਾਲੀ ਸਰਕਾਰ।
ਆਹੋ। ਲਓ ਵੀ ਜਵਾਨੋ, ਮੁੰਡੇ ਨੇ ਕੰਪੀਟੀਸ਼ਨ ਸ਼ੁਰੂ ਕਰਤਾ ਜੇ।
ਆਪੋ ਆਪਣੇ ਕਮਰਿਆਂ 'ਚ, ਆਪੋ ਆਪਣੇ ਕਮਰਿਆਂ 'ਚ।
ਕੰਪੀਟੀਸ਼ਨ ਸ਼ੁਰੂ ਹੋ ਗਿਆ। ਸੱਤ ਇੱਟਾਂ ਇੱਕੇ ਬੰਨੇ ਡੱਬੀ।
ਸੱਤ ਇੱਟਾਂ ਨਹੀਂ ਯਾਰ।
ਡੱਬੀ ਇੱਕੇ ਪਾਸੇ ਕਰਨੀ ਆ ਜੀ, ਸੱਤ ਇੱਟਾਂ।
ਡੱਬੀ ਤੇ ਕਰਨੀ ਆ, ਸੱਤ ਇੱਟਾਂ ਰੋਕ ਨਹੀਂ ਹੁੰਦਾ ਯਾਰ ਸਾਡਾ। ਜੁਗਾੜ ਨਹੀਂ ਰੋਕ ਹੁੰਦਾ, ਕੁੜੀ ਕਰਨਾ ਚਾਹੀਦਾ। ਅੱਗੇ ਤੇ ਮਹਾਰਾਜ ਦੀ ਹੋ ਗਈ ਮਿਹਰ। ਪਰ ਹੁਣ ਨਹੀਂ ਸੂਤਰ।
ਮਿਹਰ ਹੁੰਦੀ ਆ ਜੀ।
ਇਹ ਹੁਣ ਨਾ ਛਾਬਲ ਕੇ ਜਾਣਾ ਈ।
ਛਾਬਲ ਕੇ ਤੇ ਰੋੜੇ ਲਾਉਂਦੇ, ਰੋੜੇ ਲਾਉਂਦੇ ਜੀ। ਸੱਤ ਇੱਟਾਂ ਵੀਰ ਮੇਰੇ ਨੇ ਖੜੀਆਂ ਕਰਨੀਆਂ। ਕੋਈ ਨਹੀਂ, ਕੋਈ ਨਹੀਂ, ਹੌਸਲੇ ਨਾਲ ਕਰ। ਹੋ ਜਾਣੀਆਂ, ਹੋ ਜਾਣੀਆਂ। ਮਿੰਟਾਂ 3 ਦਾ ਸਮਾਂ ਆ ਵੀਰ ਕੋਲ। ਸਿਰ ਚ ਨਾ ਮਰਾਈਂ। ਓ ਆਕਾਸ਼, ਆ ਜਾਓ।
ਸਿਰ ਚ ਵੱਜਣ ਫਿਰਦੀਆਂ ਕੁੜੀ ਆ ਵੀ ਜਾਈਆਂ ਨੇ ਸਾਡਾ।
ਇੱਧਰ ਪੂਰਾ ਯੁਰਤ ਲੱਗੀ ਪਈ ਆ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਮਿਹਨਤ ਬਹੁਤ ਆ ਰਹੀ ਆ ਵੀਰ ਜੀ। ਤੇ 200 ਰੁਪਏ ਦੀ ਸ਼ਰਤ ਵਾ। ਤੇ ਵੇਖੋ ਜਿੱਤਦਾ ਕਿ ਨਹੀਂ, 3 ਮਿੰਟ ਦਾ ਸਮਾਂ ਵੀਰ ਤੋਂ। ਖਿੱਚੀ ਆਉਂਦਾ ਕੰਮ ਨੂੰ, ਪੰਜਵੀਂ ਇੱਟ ਰੱਖੀ ਤੀ ਆਇਆ। ਖਿੱਚੀ ਆਉਂਦਾ ਕੰਮ ਨੂੰ ਵੀਰ ਨੇ। ਇੱਧਰ ਸੱਤ ਤੇ 200 ਰੁਪਈਆ ਜਿੱਤ ਲੈਣਾ ਵੀਰ ਨੇ, ਇੱਟਾਂ ਸੱਤ ਖੜੀਆਂ ਕਰਕੇ। ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨੇ ਜੇ, ਸਾਨੂੰ ਵੀ ਕਿਤੇ ਮਸ਼ਹੂਰੀ ਦੇ ਦਿਓ ਕੰਜਰ ਦਿਓ। ਆ ਵੀਰ ਨੇ ਕਿੰਨੀਆਂ ਹੋ ਗਈਆਂ? ਪੰਜ ਹੋ ਗਈਆਂ। ਮੇਰੇ ਵੀਰ ਨੇ ਪੰਜ ਕਰਤੀਆਂ ਜਵਾਨੋ। ਲਓ ਜੀ, ਛੇਵੀਂ ਇੱਟ ਲਾ ਰਿਹਾ। ਸੱਤ ਇੱਟਾਂ ਖੜੀਆਂ ਕਰਨੀਆਂ ਵੀਰ ਨੇ। ਤੇ ਅਜੇ 2 ਕੁ ਮਿੰਟਾਂ ਦਾ ਸਮਾਂ ਬੀਤਿਆ ਤੇ 1 ਮਿੰਟ ਇਹਦੇ ਕੋਲ ਹੈਗਾ ਜੇ। 3 ਮਿੰਟ ਸਮਾਂ ਦਿੱਤਾ ਗਿਆ ਵੀਰ ਨੂੰ। ਵੇਖੀਂ ਸਿਰ ਨਾ ਪੜਵਾ ਲਈਂ ਮੇਰਾ ਵੀਰ। ਵੀਡੀਓ ਲਾਈਕ ਸ਼ੇਅਰ ਵੀਰ ਮੇਰੇ ਕਰਿਓ ਜ਼ਰੂਰ।
ਕਰਨੀ ਵਾਲਾ ਭੈਣ ਦੀ। ਮਿੱਤਰ ਤੇ ਕਰਦੇ ਆ, ਫਿਰ ਰੁਕ ਨਹੀਂ ਆਉਂਦਾ।
ਗੇਜ ਕੀ ਕਰਨ ਡਿਆ ਓਏ? ਸੱਤ ਵੀ ਲਾਉਣ ਡਿਆ।
ਉਧਰ ਵੀ ਲਾਉਂਦਾ ਦੋਵੇਂ ਜਾਣੇ।
ਇੱਧਰ ਵੇਖੋ।
ਐਦਾਂ ਦੋਵਾਂ ਡਿੱਗਣੀਆਂ।
ਛੇਵੀਂ ਇੱਟ ਲਾ ਤੀ ਵੀਰ ਨੇ, ਇੱਕ ਇੱਟ ਰਹਿ ਗਈ ਆ।
ਭੈਣ ਇਹ ਲਾਦੀ ਨੇ।
ਓਏ ਓਏ, ਗਾਲ ਵਿੱਚ।
ਨਹੀਂ, ਗਾਲ ਨਹੀਂ ਕੱਢਦੇ।
ਛੇਵੀਂ ਇੱਟ ਲਾ ਰਿਹਾ ਵੀਰ।
ਉਧਰ ਲਾ ਦੇ ਲੱਗਾ ਇੱਕ।
ਉਹ ਇਹ ਨਹੀਂ ਖਲੋਂਦੀਆਂ ਭਰਾਵਾ।
ਨਹੀਂ ਨਹੀਂ, ਲਾ ਦੇਣੀ ਆ ਮਿੰਟ।
ਮਿਹਨਤ ਕਰਦੇ ਪੂਰੀ ਵਾਰ ਪੂਰੀ ਜਿਹੜਾ ਖਲੋਂਦੀਆਂ।
ਕਰਨੀ ਅੱਗੇ।
ਅੱਗੇ ਤੇ ਲਾ ਦੇ ਭੈਣ ਜੀ।
ਉਹ ਆਪਣਾ ਬੌਕਰ ਮਾਰ ਦੇ ਉਹਨੂੰ, ਬੌਕਰ ਮਾਰ ਦੋਵਾਂ ਪਾਸੇ ਕਾਲਿਆਂ ਨੂੰ। ਲਓ ਜੀ, ਸਮਾਂ ਸਮਾਪਤ ਦਿੱਤਾ ਗਿਆ ਮੇਰੇ ਵੀਰ ਦਾ।
ਇੱਧਰ ਹੋ ਗਿਆ ਜੀ।
ਸਮਾਂ
ਉਧਰ ਹੋ ਜਾ, ਉਧਰ ਚੱਲ ਜਾ।
ਇੱਧਰ ਸਮਾਂ ਸਮਾਪਤ ਹੋ ਗਿਆ।
ਜਾ, ਉਧਰ ਚੱਲ ਜਾ।
ਸਮਾਂ ਇੱਧਰ ਸਮਾਪਤ ਹੋ ਗਿਆ ਵੀਰ ਦਾ।
ਜਾ ਮੇਰੇ ਜਾ ਖਿਲਾਰ।
ਲੋ ਵੀ ਜਵਾਨੋ, ਇਹਨੇ ਖਿਲਾਰਤੀਆਂ ਸੱਤ ਇੱਟਾਂ ਇੱਕੇ ਪਾਸੇ ਡੱਬੀਆਂ ਕਰਕੇ। ਫੂਕ ਮਾਰਿਆਂ ਨਹੀਂ ਡਿੱਗਣੀਆਂ ਐਡੀ ਛੇਤੀ। ਅੱਠਵੀਂ ਲੱਗਾ ਖਿਲਾਰਨ ਹੁਣ। ਚੱਲ ਗੇਸਿਆ, ਆਹ ਜੇ ਸ਼ਕਲ ਵੇਖ ਲਓ ਮਾੜੀ ਜਿਹੀ ਗੇਜ ਦੀ। ਵੀਡੀਓ ਲਾਈਕ ਸ਼ੇਅਰ ਕਰਿਓ ਤੇ ਏ ਸ਼ਾਬਾਸ਼, ਅੱਠਵੀਂ ਇੱਟ ਲੱਗਾ ਖਿਲਾਰਨ ਮੁੰਡਾ।
ਉਹ ਸਿਰ ਦੇ
ਥੱਲੜੀ ਨਾ ਲਾ।
ਓ ਬੱਲੇ, ਗੱਭਰੂ ਨੇ ਅੱਠ ਖਿਲਾਰਤੀਆਂ ਜਵਾਨੋ। ਕੰਪੀਟੀਸ਼ਨ ਪੂਰਾ ਜੈਸ਼।
ਪੂਰਾ ਵੀਰ।
ਹੁਣ ਨੌਵੀਂ ਇੱਟ ਲੱਗਾ।
ਨੌਵੀਂ ਇੱਟ ਖਿਲਾਰਨੀ ਆ।
ਨੌਵੀਂ ਇੱਟ ਖਿਲਾਰ।
ਅੱਜ 10 ਦਾ ਕੰਪੀਟੀਸ਼ਨ ਲੱਗਾ ਏ।
ਬੱਲੇ ਓ ਜਵਾਨਾ, ਆਹ ਮੁੰਡਾ ਕਾਮਯਾਬ ਹੋ ਗਿਆ ਤੇ ਦੂਜੇ ਨੇ ਜਿਹਨੇ ਸ਼ਰਤ ਲਾਈ ਸੀ ਉਹ ਹਾਰ ਗਿਆ ਜੇ।
ਉਹਨੂੰ 200 ਪੈ ਗਿਆ।
ਉਹਨੂੰ 200 ਪੈ ਗਿਆ ਤੇ ਇਹਨੂੰ 200, ਇਹਨੂੰ 200 ਮਿਲ ਜੂਗਾ।
ਮੈਂ ਭਰਾਵਾ, ਆ ਲਾ ਦੇ ਇਹਨਾਂ ਵਾਲੇ।
ਨੌਵੀਂ, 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 ਸ਼ਾਬਾਸ਼।
ਦੂਜੇ ਰੁੱਖ ਨਿੱਕੇ ਰੁੱਖ ਕਰਦੇ।
ਨੌਵੀਂ ਇੱਟ।
ਹਾਂ, ਉਹਦੇ ਸਿਰ ਤੋਂ ਤਾਂਹ ਲੈ ਗਏ ਇੱਟ ਵੇਲਾ ਨੌਵੀਂ।
ਕਰਦੇ ਕਰਦੇ ਇੱਕ ਰਹਿ ਗਈ ਇੱਟ ਖੜੀ ਕਰਨੀ, ਨੌ ਇੱਟਾਂ ਤੇ ਕਰ। ਬੱਲੇ ਓ ਗੱਭਰੂਆ, ਅੱਠ ਕਰਤੀਆਂ ਗੱਭਰੂ ਨੇ ਅੱਜ। ਕੋਈ ਜੋੜ ਦੇ ਵਿੱਚ ਕੋਈ ਮਿੱਟੀ ਨਹੀਂ, ਕੋਈ ਕੁਛ ਨਹੀਂ ਐ, ਬਿਲਕੁਲ ਕੱਚੀਆਂ ਇੱਟਾਂ ਬਿਲਕੁਲ। ਨੌਵੀਂ ਇੱਟ ਕਰਦੇ ਲੱਗਾ ਗੱਭਰੂ ਖੜੀ। ਪਰੇ ਨੂੰ, ਪਰੇ ਨੂੰ ਲੈ ਰੱਖ ਥੋੜ੍ਹਾ ਗੇਜ, ਪਰਲੇ ਬੰਨੇ ਨੂੰ। ਪਿਛਾਂਹ ਨੂੰ, ਪਿਛਾਂਹ ਨੂੰ, ਪਿਛਾਂਹ ਨੂੰ ਗੇਜ, ਪਿਛਾਂਹ ਰੱਖ ਥੋੜ੍ਹੀ ਇੱਟ। ਉਤਲੀ ਕੱਲੀ ਨੂੰ ਲਾ, ਹਾਂ, ਉਤਲੀ ਕੱਲੀ ਚੁੱਕਿਆ ਕਰ। ਹਾਂ, ਬਸ ਥੋੜ੍ਹੀ ਪਰੇ ਨੂੰ ਰੱਖ ਕੇ, ਥੋੜ੍ਹਾ ਜਿਹਾ ਪਰੇ ਨੂੰ ਕਰਕੇ। ਹੈਂ, ਉਹ ਥੱਲੜੀਆਂ ਨਾ ਹਿੱਲਣ ਦੇ ਨਾ।
ਥੱਲੜੀਆਂ ਹਿੱਲ ਗਈਆਂ।
ਛੱਡ। ਆ ਛੱਡ, ਛੱਡ, ਹੌਲੀ ਹੌਲੀ। ਪਰੇ ਨੂੰ ਰੱਖ, ਪਰਲੇ ਬੰਨੇ ਨੂੰ ਗੇਜ, ਪਰਲੇ ਬੰਨੇ ਨੂੰ। ਚੁੱਕ ਕੇ, ਚੁੱਕ ਕੇ ਕਰਿਆ ਕਰ, ਹੁਣ ਤੂੰ ਸਾਰੀਆਂ ਲਾਈ ਫਿਰਦਾ।
ਪਿਛਾਂਹ ਨਾਲੇ ਪਿਛਾਂਹ ਜਾ।
ਸ਼ਾਬਾਸ਼, ਸ਼ਾਬਾਸ਼। ਵੀਡੀਓ ਲੰਮੀ ਆ ਪਰ
ਕੰਮ ਵੀ ਲੰਮਾ।
ਕੰਮ ਵੀ ਆ। ਨੌਵੀਂ ਇੱਟ ਚੱਲ ਗਈ। ਉਧਰ, ਉਧਰ, ਉਧਰ ਸੱਤਵੀਂ ਖਿਲਾਰਤਾ।
ਨਹੀਂ, ਇੱਧਰ ਵੀ।
ਉਧਰ ਵੀ ਪੰਗੇ ਨੇ। ਨੌ ਇੱਟ, ਅੱਠ ਇੱਟਾਂ ਮੁੰਡੇ ਨੇ। ਦਿਓ ਵੀ ਕਮੈਂਟਾਂ ਵਿੱਚ ਰਾਏ ਆਪਦੀ। ਚੰਗਾ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।